ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਛਪਾਰ ਦੇ ਵਿੱਚ। ਜਿਵੇਂ ਕਿ ਛਪਾਰ ਦੀਆਂ ਖੇਡਾਂ ਜਿਹੜੀਆਂ ਦੁਨੀਆ ਦੇ ਵਿੱਚ ਮੰਨਿਆ ਜਾਂਦੀਆਂ ਨੇ, ਵਰਲਡ ਦੇ ਵਿੱਚ ਮਿੰਨੀ ਓਲੰਪਿਕ ਜਿਹੜਾ ਇੱਥੋਂ ਦੇ ਖੇਡਾਂ ਨੂੰ ਕਿਹਾ ਜਾਂਦਾ, ਉਸੇ ਤਰ੍ਹਾਂ ਇੱਥੋਂ ਦਾ ਇੱਕ ਜਿਹੜਾ ਹੈਗਾ ਸਦੀਆਂ ਪੁਰਾਣਾ ਗੁੱਗਾ ਮੈੜੀ ਇੱਥੇ ਬਣੀ ਹੋਈ ਆ, ਜਿੱਥੇ ਕਿ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਮੇਲਾ ਦੇਖਣ ਵਾਸਤੇ ਹਰ ਸਾਲ ਇੱਥੇ ਪਹੁੰਚਦੇ ਨੇ। ਜਿਹੜਾ ਹੈਗਾ ਹਫਤੇ ਦੇ ਲਗਭਗ ਜਿਹੜਾ ਇਹ ਹਫਤੇ ਤੋਂ ਜ਼ਿਆਦਾ ਟਾਈਮ ਇਹ ਮੇਲਾ ਚੱਲਦਾ। ਉਸ ਮੇਲੇ ਦਾ ਕਿਵੇਂ ਦੇ ਤਿਆਰੀਆਂ ਚੱਲ ਰਹੀਆਂ ਹਨ, ਇੱਥੇ ਕਿੱਦਾਂ ਦੇ ਲੋਕਾਂ ਵੱਲੋਂ ਜਿਹੜੇ ਪਕਵਾਨ ਬਣਾ ਕੇ ਮੇਲੇ ਦੇ ਵਿੱਚ ਵੇਚੇ ਜਾਂਦੇ ਹਨ ਔਰ ਜਿਹੜੇ ਲੋਕ ਮੇਲਾ ਦੇਖਣ ਆਉਂਦੇ ਨੇ ਕਿੰਨਾ ਕੁ ਚਾਅ ਉਹਨਾਂ ਨੂੰ ਇਸ ਮੇਲੇ ਸੰਬੰਧੀ ਹੁੰਦਾ, ਆਪਾਂ ਗੱਲ ਕਰਾਵਾਂਗੇ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਲੋਕਾਂ ਦੇ ਨਾਲ। ਸਰ, ਕੀ ਨਾਮ ਕੀ ਹੈ ਜੀ ਆਪਣਾ ਜੀ?
ਆਤਮਾ ਸਿੰਘ।
ਅੱਜ ਤੁਸੀਂ ਛਪਾਰ ਦੇ ਮੇਲੇ ਤੇ ਆਏ ਹੋ, ਕੀ ਕਹਿਣਾ ਚਾਹੋਗੇ ਇਸ ਮੇਲੇ ਬਾਰੇ?
ਮੇਲਾ ਤਾਂ ਬਹੁਤ ਪੁਰਾਣਾ ਚੱਲ ਰਿਹਾ ਹੈ, ਤਕਰੀਬਨ ਮੇਰੇ ਜਨਮ ਤੋਂ ਵੀ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਕਿ ਮੇਲਾ ਬਹੁਤ ਚੱਲਦਾ ਹੈ।
ਤੁਹਾਡੀ ਉਮਰ ਕਿੰਨੀ ਹੋਊਗੀ?
ਮੇਰੀ ਉਮਰ 74 ਸਾਲ, 74।
ਜਾਣੀ ਤੁਹਾਡੇ ਕਹਿਣ ਦਾ ਭਾਵ ਆ ਵੀ ਸਦੀਆਂ ਪੁਰਾਣਾ ਆਪਾਂ ਜੇ ਕਹਿ ਲਈਏ ਤਾਂ ਕੋਈ ਅਤਕਥ ਨਹੀਂ ਹੈਗੀ
ਮੇਲਾ। ਹਾਂ, ਹੁਣ ਤਾਂ ਪਹਿਲਾਂ ਕਾਨਫਰੰਸਾਂ ਹੁੰਦੀਆਂ ਸੀ, ਹੁਣ ਕਾਨਫਰੰਸਾਂ ਨਹੀਂ ਹੁੰਦੀਆਂ। ਪਹਿਲਾਂ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਸੀ, ਹੁਣ ਤਾਂ ਰਸ਼ ਵੀ ਘੱਟ ਆ। ਹੁਣ ਤਾਂ ਇੱਥੇ ਦੇਖੋ ਗੁੰਡਾਗਰਦੀ ਚੱਲਦੀ ਆ, ਸ਼ਾਮ ਨੂੰ ਦਾਰੂ ਪੀਂਦੇ ਆ ਮੰਡੀਰ ਤੇ ਲੜਦੇ ਆ ਆਪਸ ਵਿੱਚ ਹੀ, ਬੁਰਾ ਹਾਲ ਹੁੰਦਾ।
ਕਿੰਨਾ ਕੁ ਜਿਹੜਾ ਮੇਲਾ ਇਹ ਭਰਦਾ, ਕਿੱਥੋਂ ਕਿੱਥੋਂ ਜਿਹੜੇ ਲੋਕ ਇਸ ਮੇਲੇ ਵਿੱਚ ਆ ਕੇ ਨਤਮਸਤਕ ਹੁੰਦੇ ਆ?
ਇੱਥੋਂ ਤਾਂ ਤਕਰੀਬਨ ਤਕਰੀਬਨ ਮੇਰਾ ਖਿਆਲ ਆ ਵੀ 70-80 ਕਿਲੋਮੀਟਰ ਤੋਂ ਲੋਕ ਆਉਂਦੇ ਆ।
ਤੇ ਜਿਹੜੇ ਮੇਲੇ ਦੇ ਵਿੱਚ ਦੁਕਾਨਾਂ ਮੈਂ ਦੇਖ ਰਿਹਾ ਵੀ ਕਾਫੀ ਸਮੇਂ ਤੋਂ ਜਿਹੜੀ ਤਿਆਰੀ ਆ ਦੁਕਾਨਦਾਰਾਂ ਵੱਲੋਂ ਕੀਤੀ ਗਈ ਆ, ਮੇਲੇ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਪਕਵਾਨ ਤਿਆਰ ਕਰਕੇ ਰੱਖੇ ਗਏ ਨੇ ਅੱਜ ਤੋਂ ਹੀ ਲੈ ਕੇ। ਕੀ ਇਹਦੇ ਬਾਰੇ ਕੀ ਕਹੋਗੇ ਤੁਸੀਂ ਵੀ ਕਿੱਦਾਂ ਦੀ ਜਿਹੜੀ ਇਹ ਹੈਗੀਆਂ ਮਠਿਆਈਆਂ ਬਣਾਈਆਂ ਗਈਆਂ ਹੈਗੀਆਂ ਨੇਗੀਆਂ ਇਹ?
ਮਠਿਆਈਆਂ ਤਾਂ ਬਹੁਤ ਬਣਾਉਂਦੇ ਆ ਇਹ, ਪਰ ਇਹਦੇ ਕੋਈ ਇਹਨਾਂ ਦਾ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਹੈਗਾ। ਦੇਖੋ ਘੱਟਾ ਉੱਡਦਾ, ਘੱਟੇ ਉਹ ਮਠਿਆਈਆਂ ਦੇ ਉੱਪਰ ਹੀ ਪੈਂਦਾ ਘੱਟਾ। ਉਹ ਜਿਹੜਾ ਵੀ ਖਾਂਦਾ ਉਹ ਬਿਮਾਰ ਹੋਣ ਦੀ ਖਾਤਰ ਹੀ ਖਾਂਦਾ ਤੇ ਕੋਈ ਇਹਦਾ ਫਾਇਦਾ ਤਾਂ ਕੁਛ ਨਹੀਂ ਲੱਗਦਾ ਮੈਨੂੰ।
ਜਿਵੇਂ ਦੇਖਿਆ ਜਾਵੇ ਇੱਥੋਂ ਮੇਰਾ ਖਿਆਲ 3-4 ਕਿਲੋਮੀਟਰ ਜਿਹੜਾ ਅਹਿਮਦਗੜ੍ਹ ਸ਼ਹਿਰ ਹੈਗਾ, ਉੱਥੇ ਹਸਪੀਟਲ ਬੜਾ ਹੈਗਾ। ਪ੍ਰਸ਼ਾਸਨ ਦੇ ਜਿਹੜਾ ਸਿਹਤ ਵਿਭਾਗ ਦੇ ਮੁਲਾਜ਼ਮ ਨੇ ਉਹ ਮੇਲੇ 'ਚ ਵਿਜ਼ਿਟ ਨਹੀਂ ਕਰਦੇ ਹੈਗੇ ਆ?
ਨਹੀਂ, ਉਹ ਕਰਦੇ ਆ, ਟਾਈਮ ਪਾਸ ਕਰਕੇ ਚਲੇ ਜਾਂਦੇ ਆ ਉਹ ਵੀ।
ਟਾਈਮ ਪਾਸ ਦਾ ਭਾਵ ਕੀ, ਸੈਟਿੰਗਾਂ ਕਰ ਜਾਂਦੇ ਨੇ ਇਹਨਾਂ ਨਾਲ?
ਦੇਖੋ ਹੁਣ ਕੀ ਆਪਾਂ ਕੀ ਕਹਿ ਸਕਦੇ, ਕਲੀਅਰਲੀ ਤਾਂ ਕਹਿ ਨਹੀਂ ਸਕਦੇ ਨਾ।
ਆਪਾਂ ਕਲੀਅਰਲੀ ਨਹੀਂ ਕਹਿ ਸਕਦੇ ਉਹ ਕੀ ਕਰਦੇ ਆ ਉਹ, ਪਰ ਜੇ ਉਹਨਾਂ ਦਾ ਪ੍ਰਬੰਧ ਚੰਗਾ ਹੋਵੇ ਤਾਂ ਇਹ ਮਤਲਬ ਮਠਿਆਈ ਵਗੈਰਾ ਢੱਕ ਕੇ ਰੱਖਣ, ਸਾਫ਼ ਸਫਾਈ ਹੋਵੇ।
ਜਿਵੇਂ ਤੁਸੀਂ ਰਿਕਸ਼ਾ ਦਾ ਕੰਮ ਕਰਦੇ ਹੋ, ਤੁਹਾਨੂੰ ਵੀ ਬਹੁਤ ਇਸ ਮੇਲੇ ਦੀ ਉਡੀਕ ਰਹਿੰਦੀ ਹੋਊਗੀ ਵੀ ਜਿਹੜਾ ਸਾਡੇ ਕੰਮਕਾਰ ਦੇ ਵਿੱਚ ਵਾਧਾ ਹੋਊਗਾ, ਅਸੀਂ ਜਿਹੜਾ ਵਧੀਆ ਕਮਾਈ ਕਰਾਂਗੇ ਇਹਦੇ ਵਿੱਚੋਂ।
ਹਰ ਇੱਕ ਬੰਦੇ ਨੂੰ ਆਸ ਹੁੰਦੀ ਹੈ ਕਿ ਕਮਾਈ ਚੰਗੀ ਹੋਵੇ। ਦੁਕਾਨਦਾਰ ਵੀ ਨੇ, ਅਸੀਂ ਵੀ ਹਾਂ, ਅਸੀਂ ਵੀ ਇਹ ਦੇਖਦੇ ਆ ਵੀ ਹਾਂ ਮੇਲਾ ਆ ਗਿਆ, ਕਮਾਈ ਅੱਛੀ ਹੋਊਗੀ।
ਜੀ ਮੇਲੇ ਦੇ ਵਿੱਚ ਆ ਕੇ ਜਿਵੇਂ ਮੇਲੇ ਦੇ ਵਿੱਚ ਭੀੜ ਬਹੁਤ ਹੁੰਦੀ ਹੈ, ਲੋਕ ਇਹ ਰਿਕਸ਼ਾ ਦੇ ਵਿੱਚ ਬਹਿ ਕੇ ਆਉਂਦੇ ਨੇ, ਤੁਹਾਡੇ ਵੀ ਰੇਟ ਵੱਧ ਜਾਂਦੇ ਜਿਵੇਂ ਮਠਿਆਈਆਂ ਵਾਲੇ ਰੇਟ ਦੁੱਗਣੇ ਕੀਤੇ ਗਏ ਨੇ?
ਨਹੀਂ ਜੀ ਨਹੀਂ, ਅਸੀਂ ਨਹੀਂ ਵਧਾਉਂਦੇ, ਅਸੀਂ ਰੇਟ ਨਹੀਂ ਵਧਾਉਂਦੇ। ਇਸ ਤਾਂ ਹਰ ਇੱਕ ਦੇਖੋ ਆਟੋ ਰਿਕਸ਼ਾ ਬਹੁਤ ਜ਼ਿਆਦਾ ਨੇ, ਰੇਟ ਵਧਾਊਗਾ ਤਾਂ ਉਹਦੇ ਨਾਲ ਨਹੀਂ ਜਾਊਗਾ ਕੋਈ, ਦੂਸਰੇ ਬੰਦੇ ਨਾਲ ਚਲਿਆ ਜਾਊਗਾ। ਹਰ ਇੱਕ ਬੰਦਾ ਆਪਦਾ ਮਤਲਬ ਸੋਚਦਾ ਕਿ ਹਾਂ ਮੈਨੂੰ ਸਵਾਰੀ ਮਿਲੇ, ਮੈਂ ਨਿਕਲ ਜਾਵਾਂ ਇੱਥੋਂ।
ਗੱਲ ਕੀਤੀ ਤੁਸੀਂ ਗੁੰਡਾਗਰਦੀ ਦੀ, ਗੁੰਡਾਗਰਦੀ ਇੱਥੇ ਗਰੁੱਪ ਪਾਰਟੀਬਾਜ਼ੀ ਬਣੀ ਹੋਈ ਆ ਕਿ ਜਿਹੜੇ ਲੋਕ
ਸ਼ਾਮ ਨੂੰ ਮੰਡੀਰ ਆਉਂਦੀ ਆ, ਮੰਡੀਰ ਦਾਰੂ ਪੀ ਕੇ ਖੜਮਸਤੀ ਕਰਦੀ ਆ, ਉਹ ਲੜਾਈਆਂ ਹੁੰਦੀਆਂ ਨੇ ਤੇ ਹੋਰ ਇੱਥੇ ਹੋਰ ਕੁਛ ਨਹੀਂ ਹੈ।
ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਰਾਖੀ ਨਹੀਂ ਕੀਤੀ ਜਾਂਦੀ ਮੇਲੇ ਦੀ?
ਰਾਖੀ ਹੁਣ ਪੁਲਿਸ ਵੀ ਕੀ ਕਰੂਗੀ? ਪੁਲਿਸ ਵੀ ਸਖਤੀ ਨਹੀਂ ਵਰਤ ਸਕਦੀ ਕਿ ਉੱਪਰੋਂ ਆਰਡਰ ਹੋਣਗੇ ਫਿਰ ਸਖਤੀ ਵਰਤਦੇ ਆ ਉਹ ਵੀ।
ਧੰਨਵਾਦ ਜੀ ਸਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰਨ ਦਾ। ਇਹ ਸਨ ਜਿਹੜੇ ਮੇਲੇ ਦੇ ਵਿੱਚ ਈ ਰਿਕਸ਼ਾ ਚਲਾ ਕੇ ਜਿਹੜਾ ਆਪਣੇ ਪਰਿਵਾਰ ਦਾ ਗੁਜ਼ਾਰਾ ਚੱਲਦੇ ਨੇ, ਬਹੁਤ ਸੂਝਵਾਨ ਜਿਹੜੇ ਇਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਮੇਲੇ ਦੀ ਵੀ ਕਿੰਨਾ ਟਾਈਮ ਹੋ ਗਿਆ ਇੱਥੇ ਮੇਲੇ ਦੇ ਵਿੱਚ ਜਿਹੜੀ ਹੈਗੇ ਕੀ ਕੀ ਘਾਟਾਂ ਹੈਗੀਆਂ ਨੇ ਜਾਂ ਕਿੰਨੇ ਕੁ ਟਾਈਮ ਤੋਂ ਜਿਹੜਾ ਇਹ ਮੇਲਾ ਇੱਥੇ ਲਗਾਤਾਰ ਭਰਦਾ ਹੈਗਾ। ਤੁਹਾਡੀ ਗੱਲ ਕਰਾਵਾਂਗੇ ਮੇਲੇ ਦੇ ਵਿੱਚ ਪਹੁੰਚੇ ਦੁਕਾਨਦਾਰਾਂ ਦੇ ਨਾਲ, ਉਹਨਾਂ ਦਾ ਜਿਹੜਾ ਹੈਗਾ ਇਸ ਮੇਲੇ ਨੂੰ ਲੈ ਕੇ ਵੀ ਕਿੰਨੇ ਟਾਈਮ ਸਮੇਂ ਤੋਂ ਜਿਹੜਾ ਇੱਥੇ ਆਪਣੇ ਦੁਕਾਨਾਂ ਲਗਾ ਕੇ ਇਹ ਆਪਣਾ ਗੁਜ਼ਾਰਾ ਘਰ ਦਾ ਚਲਾਉਂਦੇ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਪੂ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਲਹਿਰਾ ਗਾਗਾ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਮੇਲੇ ਦੇ ਵਿੱਚ ਆ ਕੇ ਦੁਕਾਨਾਂ ਲਾਉਂਦੇ ਨੂੰ?
ਮੈਨੂੰ ਅੱਜ 2 ਕੁ ਸਾਲ ਹੀ ਹੋਇਆ।
2 ਸਾਲ ਹੀ ਹੋਏ ਆ। ਅੱਛਾ, ਜਿਹੜਾ ਦੁਕਾਨਾਂ ਇੱਥੇ ਤੁਸੀਂ ਲਾਉਣੇ ਹੋ ਆ ਕੇ, ਜਿਹੜੀ ਇਹ ਜਗ੍ਹਾ ਹੈਗੀ ਆ, ਕਹਿੰਦੇ ਕਾਫੀ ਕੋਸਟਲੀ, ਕਾਫੀ ਮਹਿੰਗੀ ਜਿਹੜੀ ਮਿਲਦੀ ਹੈਗੀ ਹੈ।
ਉਹ ਤਾਂ ਮਾਲਕਾਂ ਨੂੰ ਪਤਾ ਜੀ, ਅਸੀਂ ਤਾਂ ਆ ਕੇ ਕੰਮ ਕਰਨਾ ਬਸ ਇੱਥੇ।
ਅੱਛਾ ਜੀ। ਤੁਸੀਂ ਜਿਹੜਾ ਹੈਗਾ ਮੇਲੇ ਦੇ ਵਿੱਚ ਕੀ ਕੀ ਮੇਨ ਲੋਕਾਂ ਦੀ ਪਸੰਦ ਜਿਹੜੀ ਮਠਿਆਈ ਬਣਾ ਕੇ ਵੇਚਦੇ ਹੋ?
ਇੱਥੇ ਤਾਂ ਇਹੀ ਜ਼ਿਆਦਾ ਤੌਰ 'ਤੇ ਤਾਂ ਖਜਲਾ ਚੱਲਦਾ ਹੈ, ਸੂਜੀ ਦੀ ਬਰਫੀ ਚੱਲਦੀ ਹੈ ਜਾਂ ਇਹ ਪ੍ਰਸ਼ਾਦ ਚੱਲਦਾ ਹੈ, ਆ ਬਾਬਿਆਂ ਦੇ ਜੋੜੇ ਚੜ੍ਹਦੇ ਇੱਥੇ।
ਤੇ ਜਿਹੜੀ ਸੂਜੀ ਦੀ ਬਰਫੀ ਮੈਂ ਦੇਖਿਆ ਅਕਸਰ ਲੋਕਾਂ ਵੱਲੋਂ ਹਰ ਵੱਲੋਂ ਮਨਪਸੰਦ ਸੂਜੀ ਦੀ ਬਰਫੀ ਕੀਤੀ ਗਈ ਆ, ਇਹਦਾ ਕੀ ਕਾਰਨ ਹੈ ਵੀ ਸੂਜੀ ਦੀ ਮਠਿਆਈ ਕਿਉਂ ਪਸੰਦ ਕਰਦੇ ਨੇ ਲੋਕ?
ਇਹ ਤਾਂ ਦੇਖੋ ਜੀ ਪਹਿਲਾਂ ਤੋਂ ਹੀ ਵਿਕਦੀ ਹੈ, ਹਜੇ ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ 2 ਸਾਲ ਤੋਂ ਨਵਾਂ ਆਉਣ ਲੱਗਿਆ।
ਕਿੰਨਾ ਕੁ ਜਿਹੜਾ ਮੇਲਾ ਹੈਗਾ ਭਰਦਾ ਇਹ, ਜਿਹੜਾ ਕਿੰਨੇ ਦਿਨ ਭਰਦਾ ਲਗਾਤਾਰ?
ਮੇਲਾ ਤਾਂ ਇਹ ਹੁਣ ਵੈਸੇ 7-8 ਦਿਨ ਦਾ ਮੇਲਾ ਤਾਂ ਹੈਗਾ ਹੀ ਹੈ ਜੀ। ਵੈਸੇ ਹੁਣ ਅੱਗੇ ਅੱਗੇ ਪਿੱਛੇ ਥੋੜ੍ਹੀ ਬਹੁਤੀ ਸੰਗਤ ਆਉਂਦੀ ਰਹਿੰਦੀ ਹੈ।
ਸੰਗਤਾਂ ਵੱਲੋਂ ਜਿਹੜਾ ਕਿੱਦਾਂ ਦਾ ਰਿਸਪੌਂਸ ਜਿਹੜਾ ਦੁਕਾਨਦਾਰਾਂ ਨੂੰ ਹੁਣ ਮਿਲਦਾ ਮਹਿੰਗਾਈ ਦੇ ਦੌਰ ਦੇ ਵਿੱਚ, ਸੰਗਤਾਂ ਦੇ ਵੱਲੋਂ ਤੁਹਾਨੂੰ ਕਿੱਦਾਂ ਦਾ ਜਿਹੜਾ ਰਿਸਪੌਂਸ ਦਿੱਤਾ ਜਾਂਦਾ?
ਦੇਖੋ ਜੀ, ਸੰਗਤਾਂ ਹੁਣ ਆਉਂਦੇ ਆ, ਪ੍ਰਸ਼ਾਦ ਲੈ ਕੇ ਮੱਥਾ ਟੇਕ ਕੇ ਚਲੇ ਜਾਂਦੇ ਆ।
ਕੋਈ ਦੁਕਾਨਦਾਰ ਦੇ ਵਿੱਚ ਮਹਿੰਗਾਈ ਦੀ ਮਾਰ ਜੇ ਆਪਾਂ ਕਹਿ ਲਈਏ ਪਈ ਹੈ, ਕਿਉਂਕਿ ਪਹਿਲਾਂ ਨਾਲੋਂ ਜਿਵੇਂ ਪਹਿਲਾਂ ਮੇਲੇ ਦੇ ਵਿੱਚ ਲੋਕ ਚਾਅ ਦੇ ਨਾਲ ਜਿਹੜਾ ਖਰੀਦ ਫਰੋਖਤ ਕਰਕੇ ਲੈ ਕੇ ਆਉਂਦੇ ਸੀ, ਕੋਈ ਫਰਕ ਮਹਿੰਗਾਈ ਕਰ ਪਿਆ ਇਹਦਾ?
ਫਰਕ ਤਾਂ ਦੇਖੋ ਜੀ, ਹੁਣ ਜਿਵੇਂ ਜਿਹੜੇ ਕਿਸੇ ਨੇ ਕੋਈ ਚੀਜ਼ ਖਾਣੀ ਹੈ ਉਹਨੇ ਤਾਂ ਲੈ ਹੀ ਲੈਣੀ ਹੈ, ਜਿਹਨੇ ਨਹੀਂ ਖਾਣੀ ਤਾਂ ਉਹਨੇ ਨਹੀਂ ਲੈਣੀ।
ਦੇਖੋ ਜੀ, ਇਹ ਦੁਕਾਨਦਾਰਾਂ ਨੂੰ ਵੱਲੋਂ ਵੀ ਜਿਹੜਾ ਹੈਗੀ ਆ ਆਪਣੀ ਇਸ ਦੁਕਾਨਦਾਰੀ ਦੇ ਸੰਬੰਧ ਦੇ ਵਿੱਚ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਗੱਲ ਕਰਾਵਾਂਗੇ ਤੁਹਾਡੇ ਨਾਲ ਇੱਕ ਹੋਰ ਬਜ਼ੁਰਗ ਜਿਹੜੇ ਹੈਗੇ ਨੇ ਇੱਥੇ ਦੁਕਾਨ ਲਾ ਕੇ ਲਾਉਣ ਵਾਸਤੇ ਆਉਂਦੇ ਹਨ। ਕੀ ਨਾਮ ਬਜ਼ੁਰਗ ਆਪਣਾ ਜੀ?
ਮੇਰਾ ਕੀ ਨਾਮ ਪੁੱਛਣਾ, ਇੱਕੋ ਹੀ ਦੁਕਾਨ ਹੈ।
ਨਹੀਂ, ਦੁਕਾਨ ਤੇ ਕੋਈ ਬੰਦੇ ਤਾਂ ਅੱਡ ਹੋ।
ਬੰਦਾ ਹੈ ਪਰ ਕੱਲ੍ਹ ਵਾਲਾ ਬਹੁਤ ਹੈ।
ਅੱਛਾ, ਇਹ ਤਾਂ ਭਾਈ ਮੈਨੂੰ ਲੱਗਦਾ ਵੀ ਇਹ ਕਹਿੰਦਾ ਮੇਰੇ ਤੋਂ ਬੋਲਿਆ ਨਹੀਂ ਜਾਂਦਾ ਹੈਗਾ, ਬਜ਼ੁਰਗ ਹੋ ਗਏ ਨੇ, ਜਾਂ ਫਿਰ ਇਹਨਾਂ ਨੇ ਕੀ ਕਹਿੰਦੇ ਸੂਜ ਵਾਲੀ ਮਠਿਆਈ ਜਿਹੜੀ ਹੈਗੀ ਆ ਉਹ ਜ਼ਿਆਦਾ ਖਾ ਲਈ ਹੋਣ ਕਰਕੇ ਵੀ ਸੰਗਦੇ ਨੇ ਬੋਲਣ ਤੋਂ। ਤੁਹਾਡੀ ਗੱਲ ਹੋਰ ਕਿਆ ਜਿਹੜੇ ਹੈਗੇ ਨੇ ਇੱਥੇ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਕਰਾਵਾਂਗੇ। ਤੁਹਾਡੇ ਜਿਹੜੀ ਵੱਖ-ਵੱਖ ਦੁਕਾਨਦਾਰ ਜਾਂ ਜਿਹੜੀਆਂ ਇੱਥੇ ਮੇਲਿਆਂ ਦੇ ਵਿੱਚ ਆਮ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਜਿਹੜੇ ਮੇਲੇ ਦੇ ਸ਼ਾਨ ਬਣਦੀਆਂ ਨੇ, ਉਹਦੀ ਵੀ ਗੱਲ ਕਰਾਵਾਂਗੇ। ਬਾਪੂ ਜੀ, ਕੀ ਨਾਮ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ।
ਕਿਹੜਾ ਪਿੰਡ ਆ ਜੀ ਆਪਣਾ?
ਛਪਾਰ ਹੈ ਜੀ।
ਛਪਾਰ ਪਿੰਡ ਆ। ਜਿਹੜਾ ਛਪਾਰ ਦਾ ਮੇਲਾ ਹੈਗਾ, ਕਿੰਨੇ ਚਿਰ ਤੋਂ ਜਿਹੜਾ ਮੇਲਾ ਇੱਥੇ ਰੈਗੂਲਰ ਭਰਿਆ ਜਾਂਦਾ?
ਇਹ 70 ਸਾਲ ਦਾ ਤਾਂ ਮੈਂ ਹੋਣ ਵਾਲਾ ਜੀ, ਪਹਿਲਾਂ ਦਾ ਚੱਲਦਾ।
ਅੱਛਾ, ਇਹ ਜਿਹੜਾ ਉਹ ਤੁਹਾਡੇ ਸਮੇਂ ਤੋਂ ਪਹਿਲਾਂ ਦਾ ਮੇਲਾ ਚੱਲਦਾ, ਸ਼ੁਰੂ ਤੋਂ ਜਿਹੜੇ ਮੇਲੇ ਦੇ ਵਿੱਚ ਇੰਨੀ ਭੀੜ ਹੁੰਦੀ ਹੈ?
ਇੰਨੀ ਬਹੁਤ, ਹੁਣ ਤਾਂ ਕੁਛ ਵੀ ਨਹੀਂ ਭੀੜ ਹੈਗੀ ਜਿੰਨੀ ਪਹਿਲਾਂ ਹੁੰਦੀ ਸੀ।
ਕੀ ਕਾਰਨ ਮੰਨਦੇ ਹੋ ਭੀੜ ਘਟਣ ਦਾ ਕਾਰਨ, ਕਿਉਂ ਘਟੀ ਆ ਭੀੜ?
ਬਸ ਮਹਿੰਗਾਈ ਹੋ ਗਈ ਜੀ, ਦੁਕਾਨਾਂ ਦੇ ਕਿਰਾਏ ਵੱਧ ਗਏ, ਚੀਜ਼ ਮਹਿੰਗੀ ਮਿਲਦੀ ਹੈ। ਇੱਥੇ ਮੂੰਗਫਲੀਆਂ ਹੀ ਮੂੰਗਫਲੀਆਂ, ਟਿੱਬੇ, ਲੋਕਾਂ ਨੇ ਮੂੰਗਫਲੀਆਂ 'ਚ ਹੀ ਸੌਂ ਜਾਣਾ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਵੀ ਸਾਡੇ ਲੋਕ ਜਿਹੜੇ ਫੋਰਨ ਨੂੰ ਬਾਹਰ ਕੈਨੇਡਾ ਅਮਰੀਕਾ ਭੱਜਣ ਲੱਗ ਗਏ, ਉਹਦੇ ਕਰਕੇ ਵੀ ਮੇਲੇ ਦੇ ਵਿੱਚ ਭੀੜ ਘਟੀ ਆ?
ਨਹੀਂ ਨਹੀਂ, ਉਹਦੇ ਬਾਰੇ ਇੰਨਾ ਨਹੀਂ ਹੈਗਾ ਜੀ। ਆਹ ਜਗ੍ਹਾ ਦੀ ਬਹੁਤ ਮਹਿੰਗਾਈ ਹੋ ਗਈ।
ਕਿੰਨੇ ਕੁ ਜਿਹੜੀ ਮਹਿੰਗੀ ਜਗ੍ਹਾ ਇੱਥੇ ਦਿੱਤੀ ਜਾਂਦੀ ਦੁਕਾਨਦਾਰਾਂ ਨੂੰ, ਇਹ ਜਗ੍ਹਾ ਜਿਹੜੀ ਜਗ੍ਹਾ ਹੈਗੀ ਲੋਕਾਂ ਦੀ ਜਗ੍ਹਾ ਹੈ?
ਇਹ ਆਹ ਲੋਕਾਂ ਦੀ, ਆਹ ਮਾੜੀ ਜਗ੍ਹਾ ਜੀ,
ਹਾਂਜੀ ਹਾਂਜੀ।
ਆਹ ਪੰਡਤਾਂ ਦੀ ਜਗ੍ਹਾ ਗਾਹਾਂ, ਇੱਥੇ ਜ਼ਿਮੀਂਦਾਰਾਂ ਦੇ ਪਲਾਟ ਨੇ, ਉਹ ਠੇਹ 'ਤੇ ਸਮਾਧਾਂ 'ਤੇ ਉਹ ਪੰਚਾਇਤ ਦੇ ਕੰਟਰੋਲ 'ਚ ਆ।
ਠੀਕ ਆ।
9,27,000 'ਚ ਉਹ ਚੜ੍ਹੀ ਆ, 4,40,000 ਚ ਇੱਧਰਲੀ ਸਾਈਡ ਚੜ੍ਹੀ ਆ। ਬਹੁਤ ਮਹਿੰਗਾਈ।
ਬਹੁਤ ਮਹਿੰਗੀ ਜਗ੍ਹਾ, ਇਹ ਤਾਂ ਮੁੱਲ ਖਰੀਦਣ ਨੂੰ ਲੱਗ ਵੀ ਮਹਿੰਗੀ ਲੱਗਦੀ ਆ ਮੈਨੂੰ। ਬਹੁਤ ਸੋਹਣੀ ਜਿਹੜੀ ਬਜ਼ੁਰਗਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈਗੀ ਆ ਮੇਲੇ ਬਾਰੇ। ਪੁਰਾਣੇ ਸਮੇਂ ਦੇ ਜਿਹੜੇ ਬਜ਼ੁਰਗ 70 ਸਾਲ ਦੀ ਉਮਰ ਦੇ ਹੈਗੇ ਨੇ, ਉਹ ਕਹਿੰਦੇ 70 ਸਾਲ ਤੋਂ ਅਸੀਂ ਮੇਲਾ ਦੇਖਦੇ ਰਹਿੰਦੇ ਹਾਂ, ਇਹੀ ਮੇਲਾ ਜਿਹੜਾ ਇੱਥੇ ਭਰਦਾ ਰਿਹਾ, ਪਰ ਹੁਣ ਜਿਹੜਾ ਮੇਲਾ ਇਹ ਮਹਿੰਗਾਈ ਦੀ ਮਾਰ ਹੇਠ ਆ ਗਿਆ, ਬਹੁਤ ਲੋਕ ਘੱਟ ਗਏ ਨੇ ਜਿਹੜੇ ਮੇਲੇ ਦੇ ਵਿੱਚ ਆਉਣ ਤੋਂ। ਅਗਲੀ ਜਿਹੜੀ ਜਾਣਕਾਰੀ ਮੇਲੇ ਦੇ ਵਿੱਚ ਤੁਹਾਨੂੰ ਅਸੀਂ ਦੇਵਾਂਗੇ ਜਦੋਂ ਮੇਲਾ ਚਾਲੂ ਹੋ ਗਿਆ, ਔਰ ਤੁਹਾਨੂੰ ਜਿਹੜੇ ਮੇਲੇ ਦੇ ਬਾਕੀ ਤਿਆਰੀਆਂ ਦੇ ਵੀ ਦਿਦਾਰੇ ਕਰਾਵਾਂਗੇ। ਛਪਾਰ ਤੋਂ ਪੱਤਰਕਾਰ ਸਰਬਜੀਤ ਸਿੰਘ ਦੇ ਨਾਲ ਕੈਮਰਾ ਪਰਸਨ ਹਰਮਨ on air ਲਈ।